ਸੁਖਾ ਦੁਨੇ ਕੇ ਪਾਜੀ ਦਵਿੰਦਰ ਬੁੰਮੀਆ ਗੈਂਗ ਦਾ ਬਹੁਤ ਮੀਨ ਮੀਨ ਗੈਂਗਸਟਰ ਸੀ ਦਵਿੰਦਰ ਬੁੰਮੀਆ ਗੈਂਗ ਵਿੱਚਨੇ ਕਈ ਮਟਰ ਕਰ ਰੱਖੇ ਸੀ ਕਲਵੀਰ ਨਰਵਾਨੇ ਦੇ ਦੋਨੋਂ ਗਵਾਹੀ ਨੇ ਮਾਰੇ ਨੇ ਛੱਲੇਉਰੀ ਸੁਖਾ ਦੁਨੇ ਕੇ ਮਾਰ ਕੇ ਗਿਆ ਸੀ ਤੂੰ ਬਾਦ ਕੈਨੇਡਾ ਪਹੁੰਚਿਆ ਹੈ ਕੈਨੇਡਾ ਪਾਜੀ ਫਿਰ ਗੋਲਡੀ ਬਰਾੜ ਨੇ ਤਾ ਮਰਵਾਇਆ ਹੁਣ ਗੋਲਡੀ ਕਹਿੰਦੇ ਆ ਕੈਨੇਡਾ ਹੈ ਨਹੀਂ ਲੇਕਿਨ ਪਾਜੀ ਉਹਦਾ ਦਬਦਬਾ ਤਾਂ ਬਹੁਤ ਜ਼ਿਆਦਾ ਹੈ ਨਾ ਇਸ ਟਾਈਮ ਕੋ ਬੱਟੀ ਵਾਲਿਆਂ ਤੇ ਇਹ ਸਿੰਗਰਾਂ ਤੇ ਐਕਸਟਰੈਕਸ਼ਨ ਹੁਣ ਮਿਲਾਈ ਜਾ ਰਹੀ ਹੈ ਬਹੁਤ ਜ਼ਿਆਦਾ ਭਾਜੀ ਕਬੱਡੀ ਵਾਲਿਆਂ ਤੋਂ ਤੇ ਇਹਨਾਂ ਤੋਂ ਲਿਆ ਜਾਂਦਾ ਸਿੰਗਰ ਤੋਂ 30 ਦਿਨਦਿਆ ਭਾਜੀ ਇਹ ਆਪ ਹੀ ਭਾਜੀ ਉਹਨਾਂ ਦੀ ਛਤਰ ਚਾਇਆ ਥੱਲੇ ਰਹਿੰਦੇ ਆ ਸਿੰਗਰ ਵੀ ਇਹਨਾਂ ਨੂੰ ਭਾਜੀ ਆਪਣੀ ਲਾਈਫ ਲੱਗਦੀ ਹੈ ਲਾਈਕ ਐਜ਼ ਆ ਫਿਲਮ ਹਮ ਕਲਾਕਾਰ ਭਾਜੀ ਆਪਣੀ ਜ਼ਿੰਦਗੀ ਨੂੰ ਕਲਾਕਾਰੀ ਵਾਂਗੂ ਸੋਚਣ ਲੱਗ ਜਾਂਦਾ ਤੇ ਲਾਈਕ ਜਿਵੇਂ ਭਾਜੀ ਹਾਲੀਵੁੱਡ ਦੇ ਕਲਾਕਾਰੋ ਇਹਨੇ ਲਾਈਕ ਉਹਨਾਂ ਨਾਲ ਗੈਂਗਸਟਰ ਰਹਿੰਦੇ ਸੀ ਉਹ ਖੁਦ ਗੈਂਗਸਟਰ ਸੀਗੇ ਇਹੋ ਚੀਜ਼ ਨੂੰ ਫੋਲੋ ਕਰਦੇ ਐਜ਼ ਲਾਈਕ ਅ ਟੂਪਕ ਹੂੰ ਟੂਪਕ ਛੱਕਰ ਤਾਂ ਇਹ ਐਜ਼ ਲਾਈਕ ਉਹਦਾਂ ਫੋਲੋ ਕਰਦੇ ਆ ਭਾਜੀ ਇਹਨਾਂ ਦੀ ਗੈਂਗਸਟਰ ਨਾਲ ਲਿੰਕ ਹੁੰਦੀ ਹੀ ਹੁੰਦੇ ਆ ਹਰ ਸਿੰਘ ਹਰ ਸਿੰਘ ਭਾਜੀ ਤੁਸੀਂ ਇੱਕ ਗੱਲ ਦੱਸੋ ਸਾਰੇ ਸਿੰਗਰਾਂ ਦੇ ਨੰਬਰ ਕਿਵੇਂ ਪਹੁੰਚ ਜਾਂਦੇ ਆ ਇਹਨਾਂ ਕੋਲ ਗੈਂਗਸਟਰ ਕੋ ਕੋਈ ਨਾ ਕੋਈ ਨੰਬਰ ਪਰਸਨਲ ਨੰਬਰ ਕਿਵੇਂ ਪਹੁੰਚ ਜਾਂਦਾ ਭਾਜੀ ਹੂੰ ਕੋਈ ਨੰਬਰ ਪ੍ਰੋਵਾਈਡ ਕਰ ਰਿਹਾ ਵਿੱਚੋਂ ਕਰਦੇ ਆ ਵਾਜੀ ਸਾਰੇ ਬੰਦੇ ਹੁੰਦੇ ਇਹਨਾਂ ਕੋਲ ਵਿੱਚੋਂ ਕੋਈ ਇਹਨਾਂ ਦਾ ਬੌਂਸਰ ਹੁੰਦਾ ਮੈਂ ਕੋਈ ਇਹਨਾਂ ਦਾ ਦੋਸਤ ਹੁੰਦਾ ਮੈਂ ਹੁਣ ਭਾਜੀ ਸਿੱਧੂ ਦਾ ਮਟਰ ਹੋਇਆ ਤਾਂ ਸਿੱਧੂ ਨਾਲ ਭਾਜੀ ਸਿੱਧੂ ਨਾਲ ਫੋਨ ਤੇ ਕਿੰਨੀ ਸਿੱਧੂ ਨੂੰ ਫੋਨ ਤੇ ਪਹਿਲਾਂ ਵੀ ਧਮਕੀਆਂ ਮਿਲਦੀਆਂ ਸੀ ਹਾਂ ਬੜੀਆਂ ਨੇ ਤਾਂ ਉਹਦਾ ਨੰਬਰ ਕਿੰਨੀ ਪ੍ਰੋਵਾਈਡ ਕੀਤਾ ਭਾਜੀ ਕਿਸੇ ਨਾਲ ਦੇ ਨਹੀਂ ਕੀਤਾ ਹੁਣ ਸੇਤੂ ਤੇ ਲੋਰਸ ਦੀ ਗੱਲ ਹੁੰਦੀ ਸੀ ਹੁੰਦੀ ਸੀ ਭਾਜੀ ਸਭ ਨੂੰ ਪਤਾ ਆ ਇਹ ਗੱਲ ਤਾਂ ਜਗ ਜਾਹਰ ਹੈ ਜੀ ਕਿੱਸੇ ਕਰਨ ਦੀ ਗੱਲ ਹੁੰਦੀ ਸੀ ਭਾਜੀ ਜਿਵੇਂ ਅੰਗਸਰ ਤੇ ਸਿੰਗਰਾਂ ਦੀ ਆਪਸ ਵਿੱਚ ਜਦੋਂ ਪਿਆਰ ਹੁੰਦਾ ਨਾ ਫਿਰ ਇਹ ਫਰੋਤੀ ਨਹੀਂ ਮੰਗਦੇ ਹੁੰਦੇ ਸਿਰਫ ਇਹਨਾਂ ਦੀ ਬਣਦੀ ਹੁੰਦੀ ਹੈ ਗੈਂਗਸਟਰ ਨੂੰ ਐ ਹੁੰਦਾ ਵੀ ਮੇਰੇ ਮੇਰੇ ਅੰਦਰ ਐਡਾ بڑا ਸਿੰਗਰ ਹੈ ਐਡਾ ਐਡਾ ਸਿੰਗਰ ਨੂੰ ਐ ਹੁੰਦਾ ਮੇਰੇ ਕੋਲ ਐਡਾ بڑا ਡਾਉਨ ਹੈ ਹੂੰ ਤੇ ਭਾਜੀ ਉਸੇ ਹਿਸਾਬ ਦੀ ਗੱਲ ਹੁੰਦੀ ਸੀ ਉਹਨਾਂ ਦੀ ਪਹਿਲਾਂ ਯਾਰ ਇਹ ਸੀ ਤੁਸੀਂ ਯਾਰੀ ਭਾਜੀ ਇਹ ਉਹ ਨੂੰ ਚੰਗੀ ਕਹਿੰਦੇ ਗੁੱਡ ਮਾਰਨਿੰਗ ਵਗੈਰਾ ਵੀ ਭੇਜਦਾ ਸੀ ਜੋ ਸੁਣਨ ਚਾਹਿਆ ਦੇਖੋ ਹੂੰ ਕਿਉਂਕਿ ਭਾਜੀ ਮੈਂ ਜੇਲ੍ਹ 'ਚ ਸੀਗਾ ਅਸੀਂ ਲੋਰੈਂਸ ਵਾਲੇ ਇਕੱਠੇ ਸੀਗੇ ਵਿੱਚੋਂ ਕਈ ਬੰਦਿਆਂ ਦੀ ਲੋਰੈਂਸ ਨਾਲ ਗੱਲ ਹੁੰਦੀ ਸੀ ਜੀ ਤਾਂ ਭਾਜੀ ਗੱਲ ਪਤਾ ਲੱਗ ਜਾਂਦੀ ਸੀ ਜੀ ਤੇ ਜਦੋਂ ਇਹ ਅਜਮੇਰ ਜੇਲ੍ਹ 'ਚ ਸੀ ਭਾਜੀ ਔਰ ਇੰਸਟਾ ਆਇਆ ਸੰ ਉਦੋਂ ਕੀ ਕਹਿੰਦੇ ਨੇ ਇਹਨੇ ਸਿੱਧੂ ਮੂਸੇ ਵਾਲੇ ਨੇ ਇਹਦਾ ਸਿੱਧੂ ਮੂਸੇ ਵਾਲੇ ਨੇ ਕੀ ਕਹਿੰਦੇ ਨੇ ਪਾਗੋ ਮਾਜਰੇ ਟੂਰਨਾਮੈਂਟ ਤੇ ਆਏ ਆ ਉੱਥੋਂ ਬਾਜੀ ਇਹਨਾਂ ਦਾ ਰੌਲਾ ਹੋਇਆ ਗਾਲਮ ਗਾਲੀ ਵੀ ਹੋਈ ਆ ਆਪਸ ਦੇ ਵਿੱਚ ਕਿਉਂਕਿ ਬਾਜੀ ਵਿੱਕੀ ਮਿੱਡੂ ਖੇੜਾ ਇਹਨਾਂ ਨੇ ਮਾਰਿਆ ਤਾਂ ਨਾ ਜਿਆਜ ਨਾ ਕਿਨਾਂ ਪਵਿੰਦਰ ਗਿੰਗਰ ਨੇ ਪਵਿੰਦਰ ਗਿੰਗਰ ਉਹਦੇ ਸਤੂ ਦਾ ਵੀ ਲੜਨ ਦੇਣਾ ਸੀ ਬਾਜੀ ਸ਼ਗຸນਪ੍ਰੀਤ ਨੇ ਆਮਤਾ ਹੈ ਸ਼ਗຸນਪ੍ਰੀਤ ਨੇ ਬਾਜੀ ਮੈਂ ਐ ਹਰਾਣਾ ਸ਼ਗຸນਪ੍ਰੀਤ ਨੇ ਇਹਨਾਂ ਨੂੰ ਰੇਕੀ ਕਰਵਾਈ ਹੂੰ ਉਹਨਾਂ ਨੂੰ ਖਾਣਾ ਦੇ ਗਿਆ ਬਾਜੀ ਰੇਕੀ ਮਰਦਰ ਦੀ ਰੇਕੀ ਨਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ ਹੂੰ ਮਰਦਰ ਦੀ ਰੇਕੀ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ ਬਾਜੀ ਆਪਾਂ ਕਿਸੇ ਨੂੰ ਰਸਤਾ ਦਿਖਾਈਏ ਘਰ ਦਿਖਾਈਏ ਉਹਦਾ ਆਫਿਸ ਦਿਖਾਈਏ ਜੋ ਜਿਹਨੂੰ ਉਸ ਬੰਦੇ ਦਾ ਮਾਰ ਰੋਦੀ ਹੂੰ ਤਾਪਾ ਜੀ ਆਪਾਂ ਤਾਂ ਮੇਨ ਆ ਨਾ ਉਹ ਬੰਦੇ ਜਿਹੜੇ ਮਾਰ ਕੇ ਗਏ ਉਹਨਾਂ ਨੂੰ ਤਾਂ ਦਾ ਘਰ ਵੀ ਨਹੀਂ ਸੀ ਪਤਾ ਉਹਦਾ ਕੋਈ ਟਿਕਾਣਾ ਵੀ ਨਹੀਂ ਸੀ ਪਤਾ ਹੂੰ ਆਪਾਂ ਉਹਦਾ ਉਹਨੂੰ ਘਰ ਦਿਖਾਨੇ ਆ ਹੂੰ ਆਪਾਂ ਆਪਾਂ ਉਹਨੂੰ ਉਹਦਾ ਆਫਿਸ ਦਿਖਾਨੇ ਆ ਤਾਪਾ ਜੀ ਆਪਾਂ ਵੀ ਦੋਸ਼ੀ ਆ ਨਾ ਪਲਾਨਿੰਗ ਚ ਹੂੰ ਹੁਣ ਮੇਰੇ ਤੇ 120 ਵੀ ਦਾ ਕੇਸ ਹੈ ਪਲਾਨਿੰਗ ਦਾ ਮੈਨੂੰ ਵੀ ਭਾਜੀ ਇੰਹੀ ਪਲਾਨਿੰਗ ਦਾ ਦੋਸ਼ੀ ਪਾਇਆ ਹੋਇਆ ਹੈ ਨਾ ਹੂੰ ਮੈਂ ਸੀ ਨਹੀਂ ਮੈਂ ਤੁਹਾਨੂੰ ਤੁਹਾਨੂੰ ਦੱਸ ਰਿਹਾ ਮੈਂ ਸੱਚ ਹੂੰ ਮੇਰਾ ਨਹੀਂ ਸੀ ਜਿੰਨਾ ਕਿ ਲਿੰਕ ਸੀ ਮੈਂ ਤੁਹਾਨੂੰ ਦੱਸਤਾ ਵੀ ਐਵੇਂ ਐਵੇਂ ਕਰਕੇ ਗੱਲ ਸੀ ਤੀ ਭਾਜੀ ਪਲੈਨਿੰਗ ਚ ਪਾਇਆ ਉਹ ਉਹਨੇ ਤਾਂ ਭਾਜੀ ਸ਼ਰੀਆਮ ਰੇ ਕੀ ਕਰਵਾਈ ਹੋਈ ਸੀ ਹੂੰ ਤਾਂ ਭਾਜੀ ਉਹਦਾ ਤਾਂ ਹੈ ਹੀ ਸੀ ਨਾ ਪਰ ਅਸੀਂ ਵਿੱਚ ਬਸ ਇਹ ਦੁੱਧ ਲਗਾਈ ਨਾ ਕਹਿੰਦੇ ਕਹਿੰਦੇ ਵੀ ਜੇ ਬਦਲਾ ਲੈਣਾ ਹੀ ਸੀ ਤਾਂ ਕਿਸੇ ਹੋਰ ਗੈਂਗਸਟਰ ਨਾਲ ਲੈ ਸਕਦੇ ਦਵਿੰਦਰ ਵੀ ਮੀਹੇ ਦੇ ਵਿੱਚ ਗੈਂਗ ਦੇ ਵਿੱਚ ਬੜੇ ਗੈਂਗਸਰ ਸੀ ਕਿਸੇ ਨਾ ਵੀ ਬਦਲਣ ਲਿਆ ਜਾ ਸਕਦੇ ਸੀ ਬਿਲਕੁਲ ਸਹੀ ਗੱਲ ਕਹਿ ਰਹੇ ਹੋ ਤੁਸੀਂ ਗੈਂਗਸਰਾਂ ਨਾਲ ਕੋਈ ਬਦਲਾ ਲਿਆ ਪਾਜੀ ਗੈਂਗਸਟਰਾਂ ਦੀ ਲੈਂਚ ਇੱਕ ਹੋਰ ਚੀਜ਼ ਵੀ ਹੁੰਦੀ ਹੈ ਸੌਫਟ ਟਾਰਗੇਟ ਬਹੁਤ ਛਿਤੀ ਉੜਦੇ ਜਿਹੜਾ ਸੌਫਟ ਟਾਰਗੇਟ ਹੁੰਦਾ ਨਾ ਉਹਨੂੰ ਤਾਂ ਖਾ ਜਾਂਦੇ ਆ ਉਹ ਜਲਦੀ ਖਾ ਜਾਂਦੇ ਆ ਤੇ ਸੁਣਨ ਚਾਹ ਇਹ ਵੀ ਲੋਰੈਂਸ ਨੇ ਗੋਲਡੀ ਨੂੰ 1 ਸਾਲ ਪਹਿਲਾਂ ਦਾ ਕਹਿ ਰੱਖਿਆ ਸੀ ਵੀ ਸਿੱਧੂ ਨੂੰ ਮਾਰੋ ਇਹਨਾਂ ਦੀ ਆਪਸ ਚ ਕਹਿੰਦੇ ਇਸ ਚੀਜ਼ ਨੂੰ ਲੈ ਕੇ ਉਹ ਵੀ ਇਹ ਲੋਰੈਂਸ ਨੇ ਕਿਹਾ ਵੀ ਮੈਨੂੰ ਫੋਨ ਨਾ ਕਰੀ ਤੂੰ ਜਦ ਤੱਕ ਇਹਦਾ ਕੰਮ ਨਹੀਂ ਕਰਦਾ ਨੋਰਸ ਨੇ 골ਡਨ ਹੋ ਗਿਆ ਹਾਂ ਫਿਰ ਉਹ ਇਹਨਾਂ ਵੇਸਲਾ ਹੋ ਕੇ ਚੱਲਿਆ ਉਹਨੂੰ ਡਰ ਨਹੀਂ ਸੀ ਕਿਸੇ ਦਾ ਭਾਜੀ ਉਹਨੂੰ ਐ ਸੀ ਵੀ ਐ ਕਿਵੇਂ ਹੋ ਜਾਊਗਾ ਉਹਨੂੰ ਇਹ ਨਹੀਂ ਸੀ ਨਾ ਪਤਾ ਕੀ ਏਡੇ بڑے ਹਥਿਆਰ ਆਏ ਨੇ ਤੇ ਬੰਦੇ ਇਸ ਤਰ੍ਹਾਂ ਦੇ ਗੀੜੇ ਲਾ ਰਹੇ ਨੇ ਵੈਸੇ ਤਾਂ ਭਾਜੀ ਪੰਜਾਬ ਪੁਲਿਸ ਨੂੰ ਦਿੱਲੀ ਪੁਲਿਸ ਨੇ ਨਾ ਇੱਕ 샤ਰੂਖ ਕੇ ਗੈਂਗਸਟਰ ਦਿੱਲੀ ਦਾ ਹਾਂਜੀ ਹੈ ਕਾਫੀ ਮਸ਼ਹੂਰ ਗੈਂਗਸਟਰ 샤ਰੂਖ ਨੇ ਵੀ ਰਕੀ ਕੀਤੀ ਸੀ ਸਿੱਧੂ ਦੀ ਸਿੱਧੂ ਦੀ ਉਸੇ ਬਲੈਰੋ ਚ ਕੀਤੀ ਸੀ ਇਹਨਾਂ ਦੇ ਜਿਹੜੀ ਬਲੈਰੋ ਮਟਰਵਿਲੇਜ ਮਟਰਵਿਲੇਜ ਉਹ ਹੀ ਬਲੈਰੋ ਘੁੰਮਦੀ ਸੀ ਤੇ 샤ਰੂਖ ਨੇ ਕਿਹਾ ਸੀ ਗੋਲਡੀ ਨੂੰ ਕਿ ਵੱਡੇ ਹਥਿਆਰਾਂ ਦੀ ਲੋੜ ਹੈ ਇਸ ਕੰਮ ਵਿੱਚ ਛੋਟਿਆਂ ਨਾਲ ਨਹੀਂ ਬੰਨਾ ਉਸ ਟਾਈਮ ਸਿੱਧੂ ਦੇ ਗਾਰਡ ਜ਼ਿਆਦਾ ਸੀਗੇ ਵਾਪਸ ਮੁੜ ਗਏ ਸੀ ਦੇਖ ਕੇ ਗਾਰਡ ਦੇਖ ਕੇ ਇਨਨ ਉਸ ਟੇਮ ਗਾਰਡ ਹਾਂ ਬਿਲਕੁਲ ਉਹਨਾਂ ਨੇ ਕਿਹਾ ਕਿ ਵੱਡੇ ਹਥਿਆਰ ਚਾਹੀਦੇ ਆ ਜੇ ਗਾਰਡ ਵੀ ਆ ਕੋਈ ਨਹੀਂ ਅਸੀਂ ਘਰੇ ਵੜ ਜਾਾਂਗੇ ਸ਼ਾਹਰੂਖ ਨੇ ਕਿਹਾ ਜਿਹੜਾ ਗੈਂਗਸਟਰ ਹੈ ਭਾਜੀ ਉਹ ਓਬਵੀਅਸਲੀ ਦਲੇਰ ਹੀ ਹੁੰਦਾ ਹੈ ਆ ਪਾਗਲ ਹੀ ਹੁੰਦਾ ਹੂੰ ਉਹ ਸ਼ਾਹਰੂਖ ਫੜਿਆ ਸ਼ਾਹਰੂਖ ਨੇ ਦਿੱਲੀ ਦੱਸਿਆ ਵੀ ਉਸ ਮੈਨੇ ਸਿੱਧੂ ਦੀ ਰੇਕੀ ਕੀਤੀ ਆ ਦਿੱਲੀ ਪੁਲਿਸ ਨੇ ਪੰਜਾਬ ਨੂੰ ਵੀ ਦੱਸਿਆ ਸੀਗਾ ਇਹਨੂੰ ਕੀ ਦੱਸਿਆ ਹਣਾ ਫਿਰ ਪੁਲਿਸ ਨੇ ਇਹ ਆ ਪੰਜਾਬ ਪੁਲਿਸ ਨੇ ਉਹਨਾਂ ਸੀਰੀਅਸਲੀ ਲੈ ਆਣੀ ਸੀਰੀਅਸਲੀ ਲੈ ਇਹ ਕਹਿ ਸਕਦੇ ਆ ਸਿਕਿਉਰਿਟੀ ਵਿਕਟ ਆਤੀ ਉਹ ਸਿਕਿਉਰਿਟੀ ਘਟਾਤੀ ਬਿਲਕੁਲ ਹੋਮ ਮਿਨਿਸਟਰੀ ਨੇ ਸਿਕਿਉਰਿਟੀ ਘਟਾਉਂਦੀ ਮਰਰ ਹੋ ਗਿਆ ਉਸ ਅਸਲ ਜਪਾਜੀ ਜਿਹੜੇ ਮੁੰਡੇ ਕੰਮ ਕਰਨ ਭੇਜੀ ਸੀਗੇ ਇਹਨਾਂ ਨੇ ਉਹਨਾਂ ਨੂੰ ਇਹੀ ਚੀਜ਼ ਤਾਂ ਬੜਾ ਹੁਸਲਾ ਸੀ ਵੀ ਅਸੀਂ ਸਿੱਧੂ ਨੂੰ ਮਾਰਨ ਜਾ ਰਹੇ ਹਾਂ ਉਹ ਬਿਲਕੁਲ ਨੋਰਮਲ ਸੀਗੇ ਕੁਈ ਐਡਵਾਂਸਡ ਸ਼ੂਟਰ ਨਹੀਂ ਸੀਗੇ ਕਿ ਬਹੁਤ ਤਗੜੇ ਸ਼ੂਟਰ ਸੀਗੇ ਸਿਰਫ ਦੋ ਜਣਿਆਂ ਨੂੰ ਛੱਡ ਕੇ ਜਿਨ੍ਹਾਂ ਦਾ ਇਨਕਾਊਂਟਰ ਹੋਇਆ ਉਹ ਮੋਗੇ ਦਾ ਇੱਕ ਰੋਲੇ ਰੋਲੇ ਪਿੰਡ ਦਾ ਸੀਗਾ ਉਹਦਾ ਹਾਂਜੀ ਉਹ ਉਹ ਦੋਨੋਂ ਤਗੜੇ ਗੰਸਾ ਸੀਗੇ ਮਤਲਬ ਤਗੜੇ ਸ਼ੂਟਰ ਸੀਗੇ ਉਹ 47 ਉਹਨੂੰ ਚਲਾਈਏ 47 ਹਾਂ ਜਿਹੜੇ ਦੂਜੇ ਸੀਗੇ ਉਹ ਨਾਰਮਲ ਸੀਗੇ ਤੇ ਉਹਨਾਂ ਨੂੰ ਉਹਨਾਂ ਨੂੰ ਤਾਂ ਇਸ ਚੀਜ਼ ਦਾ ਯੋ ਸੀ ਵੀ ਆ ਅਸੀਂ ਸਿੱਧੂ ਨੂੰ ਮਾਰਨਾ ਭਾਜੀ ਇਹ ਚੀਜ਼ ਦਾ جنੂਨ ਹੋ ਜਾਂਦਾ ਜਦੋਂ ਬੰਦਾ ਗੈਂਗਸਟਰੀ 'ਚ ਹੁੰਦਾ ਇਹ ਪਾਗਲਪਨ ਹੁੰਦਾ ਜਨੂਨ ਹੀ ਪਰਲੇ ਬੰਦੇ ਨੂੰ ਮਾਰਨ ਚੱਲੇ ਜਨੂਨ ਇੱਕ ਤਰ੍ਹਾਂ ਦਾ ਜਨੂਨ ਹੁੰਦਾ ਗੈਂਗਸਟਰ ਨੂੰ ਇਹ ਜਨੂਨ ਉੱਥੇ ਮੁੱਕਦਾ ਜਾ ਕੇ ਲਾਲ ਦੁਵਾਰੀ ਚ ਹੁਣ ਜਨੂਨ ਜਿੰਨਾਂ ਨੂੰ ਸੂਈ ਹੁਣ ਉੱਥੇ ਖਤਮ ਹੋ ਜਾਂਦਾ ਹੈ ਲੇਕਿਨ ਲੋਕਾਂ ਨੂੰ ਫੋਨ ਕਰਕੇ ਆਂ ਦਿਖਾਉਂਦੇ ਆ ਵੀ ਨਹੀਂ ਨਹੀਂ ਸਾਡੇ ਚ ਤਾਂ ਹਲੇ ਵੀ ਹੈਗਾ ਉਹ ਚੀਜ਼ ਬਣ ਕੇ ਦਿਖਾਉਂਦੇ ਆ ਜਿਹੜੇ ਉਹ ਹੁੰਦੇ ਨਹੀਂ ਹੁਣ ਮਾਰਨ ਤੋਂ ਬਾਅਦ ਵੀਡੀਓਜ਼ ਵੀ ਬਣਾਈਆਂ ਉਹਨਾਂ ਨੇ ਉਹ ਵੀਡੀਓ ਬਣਾਈਆਂ ਭਾਈ ਇਹ ਆ